ਨੇ ਲਗਾ ਸਾਨੂੰ ਸਵੇਰੇ ਮੁਲਾਜ਼ਮ ਆਇਓ ਦੱਸ ਕੇ ਗਿਆ ਵੀ ਤੁਹਾਡਾ ਇਹਦਾ ਬੇਟਾ ਇਨਕੰਟਰ ਹੋ ਗਿਆ ਸਾਨੂੰ ਪਤਾ ਨਹੀਂ ਕਿ ਬਾਤ ਕੀ ਗੱਲ ਹੈ ਕੀ ਚਾਰ ਹੋਇਆ ਜਿੱਦ ਨਹੀਂ ਪਤਾ ਨਹੀਂ ਕਿ ਕੀ ਦਸੀ ਕੀ ਪਤਾ ਲਗਾ ਤੁਹਾਨੂੰ ਸਾਨੂੰ ਪੁਲਿਸ ਦੱਸ ਕੇ ਵੀ ਤੁਹਾਡਾ ਬੇਟਾ ਇਨਕੰਟਰ ਹੋ ਗਿਆ ਕਿ ਪੀ ਮੈਂ ਆਪੇ ਜੁਟ ਕਰ ਰਿਹਾ ਸੀ ਅੱਜ ਪੰਜ ਸੌ ਮੀਟਿੰਗ ਲਈ ਕੰਮ ਕੀ ਕਰਦਾ ਸੀ ਕੰਮ ਦੇ ਫੇਲੇ ਕੁਝ ਵੀ ਨਹੀਂ ਕਰਦਾ ਸੀ ਕਹਿੰਦਾ ਸੀ ਕਿਹੜਾ ਕੌੜਾ ਨਹੀਂ ਕਰਾਈ ਕਿੰਨਾ ਚਿਰ ਕਰੋਗੇ ਹੋਏਗਾ ਦੇ ਤਿੰਨ ਚਾਰ ਦਿਨ ਗਏ ਕਰੂ ਕੀ ਕਹਿ ਕੇ ਕਰੀਗਾ ਨੋ ਤੇ ਅਮੀਰਾਂ ਵੀ ਨਾ ਹੋ ਜਦਾ ਨਾ ਨੇ ਕੋ ਰੋਟੀ ਬਖਾ ਕੇ ਨਾ ਰੋਟੀ ਕੱਢ ਜਾਂਦੇ ਨੇ ਦੱਸ ਕੇ ਕੁਛ ਵੀ ਨਹੀਂ ਗਿਆ ਮੈਂ ਚੈਨ ਕਿਤੇ ਜੰਜੀ ਕੋ ਦੱਸਿਆ ਹੋਇਆ ਤਾਂ ਪਤਾ ਹੁੰਦਾ ਵੀ ਮੈਂ ਮਤ ਪੈਰ ਵੀ ਕਰਦਾ ਵੀ ਗਾਣ ਤਾਂ ਗਿਆ ਤੇ ਨਹੀਂ ਸਕਦੇ ਕਿਦਾਂ ਫੋਨ ਇੱਕ ਵਾਰ ਹੋਇਆ ਬਾਅਦ ਫੋਨੇ ਤਾਂ ਬੰਦ ਆ ਰਿਹਾ ਫੋਨ ਕਿ ਤਾਂ ਕੀ ਕਿਤੇ ਦੋ ਫੋਨ ਬਸ ਉਹ ਤਾਂ ਕਹਿੰਦਾ ਕੋਈ ਨਹੀਂ ਆਜਾ ਨਹੀਂ ਸੀ ਬਾਅਦ ਫਿਰ ਦੁਬਾਰਾ ਫੋਨ ਉੱਤੇ ਹੀ ਚਾਹ ਰਾਨਾ ਤਾਂ ਫੋਨ ਬੰਦ ਆ ਉਸ ਕਹਿੰਦੀ ਉਹਨੂੰ ਪਾਲਾ ਤੇ ਬਲਾਸ ਕੀਤੇ ਨੇ ਤੁਹਾਨੂੰ ਵੀ ਲੱਗਦਾ ਇਹ ਗੱਲ ਹੋਈ ਹੈ ਨਹੀਂ ਵੀ ਨਹੀਂ ਇਹ ਗੱਲ ਤੇ ਮੈਂ ਨਹੀਂ ਮਾਰ ਸਕਦਾ ਕਿ ਗਾਣ ਕੇ ਤੇ ਉਹ ਤੁਹਾਨੂੰ ਵੀ ਹੁੰਦਾ ਬੇਸ਼ਕ ਪਹਿਲਾਂ ਤਾਂ ਜਦੋਂ ਇੱਥੇ ਧੌਣ ਗਏ ਨਿਆਲ ਜੇ ਇਕੱਠੇ ਣਾਣੇ ਸਾਰੇ ਧੌਣ ਜਾਂਦੇ ਨੇ ਉਹਦੇ ਕਿ ਡੁੱਬ ਗਿਆ ਉਹ ਬੋਕੇ ਚੱਲਦਾ ਸੀ ਮੇਰੇ ਤੁਹਾਨੂੰ ਸਿੱਧਾ ਪਤਾ ਲੱਗਾਗੀ ਉਹਨਾਂ ਦੇ ਉਹਦੇ ਮੁਲਾਜ਼ਮ ਰੱਖੇ ਗਏ ਸਾਰੇ ਤੁਸੀਂ ਕੀ ਚਾਹੁੰਦੇ ਹੋ ਅਸੀਂ ਹੁਣ ਕੀ ਚਾਹੁੰਨਾ ਹਨ ਉਹਨਾਂ ਨੂੰ ਚਾਹੀਦਾ ਜਨਸਾਭੀ ਹੈ ਤੁਮਨੇ ਸਾਫ਼ ਕਿ ਕਿ ਜੇ ਅਸੀਂ ਹੁਣ ਕੀ ਕਿ ਤੁਮਨੇ ਕਿਹਾ ਕੀ ਪਾਤੀ ਲਾਸਟ ਕਿਸ ਦਿਨ ਗਿਆ ਸੀ ਉੱਥੇ ਲਾਸਟ ਉਹ ਗਿਆ ਇਥੋਂ ਕਿ ਦੇਖੋ ਅਸੀਂ ਕੁਤਤ ਨਹੀਂ ਨਹੀਂ ਗਵਾ ਨਹੀਂ ਬਹੁਤ ਵੀ ਬਹੁਤ ਵੀਰਵਾਦ ਤੁਸੀਂ ਉਧਰ ਕਿੱਥੇ ਜਾਣ ਵਾਲੇ ਉਹਦੇ ਇੱਥੇ ਕਿੰਨਾ ਟਾਈਮ ਨਹੀਂ ਇੱਥੇ ਤੁਹਾਨੂੰ ਕੋਈ ਕਹਿੰਦਾ ਸਾਲ ਦੋ ਸਾਲ ਦੋ ਤੇ ਉਸੇ ਮੋੜੇ ਨਾਲ ਗੱਲਬਾਤ ਹੋਈ ਕਾਊਂਟਰ ਕੋਲ ਜਾਦੇ ਆਪ ਕੋਈ ਨਹੀਂ ਨਹੀਂ ਕਈ ਦੱਸਿਆ ਮੇਰੇ ਯਾਰ ਦੋਸਤ ਹੈ ਕਿ ਉਧਰ ਇੰਦੇ ਯਾਰ ਦੋਸਤ ਜਿੱਦਾਂ ਤੁਸੀਂ ਇੱਧਰ ਜਾਦੇ ਹੋ ਮੈਂ ਤੋਰੇ ਕੋਈ ਨਾ ਕੋਈ ਕੋਈ ਦਾ ਹੁੰਨੇ ਥੋੜਾ ਪਤਾ ਤੁਹਾਨੂੰ ਵੀ ਕੌਣ ਕਿਦਾਂ ਦਾ ਪਹਿਲਾਂ ਜਾਂਦਾ ਹੈ ਗਵਰਨਮੈਂਟ ਜਾਂ ਸ਼ੂਰਪਣੀ ਜਾਂਦਾ ਸੀ ਨਹੀਂ ਸਾਨੂੰ ਕੋਈ ਪਤਾ ਨਹੀਂ ਜੰਦਾ ਸਾਨੂੰ ਨਹੀਂ ਪਤਾ ਜਾਂਦਾ ਕਿ ਜਾਂਦਾ ਹੁਣ ਮੈਂ ਤਾਂ ਸਵੇਰੇ ਤੱਕ ਕਿ ਦਵਜਣਾ ਕੰਮ ਤੇ ਦਿਹਾੜੀ ਜਾਣਾ ਹਾਂ ਤੇ ਮਰਾ ਨੂੰ 8 7 8 ਵਜੇ ਨੇਰੇ ਹੁੰਦੇ ਤਾਂ ਕਿ ਸੌਂ ਜਾਂਦਾ ਕਿੰਨੇ ਭੈਣ ਭਰਾੜੇ ਇਕੱਲਾ ਹੀ ਇਕੱਲਾ ਲੰਮੜਾ ਹੂੰ ਪਹਿਲਾਂ ਜਿਹੜਾ ਥਾਣਿਆਂ ਦੇ ਵਿੱਚ ਹਮਲੇ ਹੋਏ ਆ ਕੋ ਪੁਲਿਸ ਆਈ ਤੁਹਾਡੇ ਘਰ ਨੀ ਨੀ ਨਾ ਨਾ ਕੋਈ ਨਾ ਕੋਈ ਜਾਂ ਸੀ ਜਿੱਤ ਕੋਣ ਕੀ ਹੋ ਗਿਆ ਸਵੇਰੇ ਹੀ ਦੱਸਿਆ ਭਾਈ ਇਹਨਾਂ ਨੇ ਯਾਰ ਗੱਲ ਹੋਈ ਆ ਕਾਰ ਆਈ ਸੀ ਕੋਣ ਥਾਣੇ ਵਾਲੇ ਹੂੰ ਉਹਨਾਂ ਕਹਿ ਕੇ ਇਦਾਂ ਹੋ ਗਿਆ ਤਾਂ ਨਗਦੀ ਗਲਬਤ ਕੀਤੀ ਮੈਂ ਕਿੱਥੇ ਚਲੇ ਜਾਂ ਜਾਂ ਕਿੱਥੇ ਕਰਦਾ ਜਾਂਦਾ ਰਿਹਾ ਨਹੀਂ ਬਸ ਇੱਧਰ ਰੋਟੀ ਖਾ ਲੈਣੀ ਮੈਂ ਕਹਿੰਦਾ ਪੁੱਤ ਕਿੱਥੇ ਚੱਲਣਾ ਚਾਹਣਾ ਬਸ ਮੈਂ ਆ ਜਾਉਂਦਾ ਕੋਈ ਗੱਲ ਨਹੀਂ ਸਾਮਾ ਨੂੰ ਆ ਜਾਵਾਂ ਤਿੰਨ ਚਾਰ ਦਿਨ ਹੋਏ ਕੰਮ ਨਹੀਂ ਆਇਆ ਕੀ ਮੈਂ ਫੋਨ ਨਹੀਂ ਕੀਤਾ ਤਿੰਨ ਚਾਰ ਦਿਨ ਪਹਿਲਾਂ ਕੋਈ ਨੇ ਫੋਨ ਕੀਤਾ ਮੈਂ ਇੱਥੇ ਹੀ ਆ ਕੋਈ ਗੱਲ ਨਹੀਂ ਬਸ ਮੱਕੇ ਨਹੀਂ ਗੱਲ ਕਰੀ ਕੱਲਾ ਕੱਲਾ ਬੈਠਾ ਹੀ ਕੱਲਾ ਕੱਲਾ ਕੰਮ ਕੋਈ ਕਰਦਾ ਕੋਈ ਕੰਮ ਨਹੀਂ ਤੇ ਕੋਈ ਵੀ ਕਰਦਾ ਬੜਿਆ ਕਿੰਨਾ ਜੀ 12 ਕਿ ਪਹਿਲਾਂ ਉਹ ਪੱਛਾ ਪੱਛਾ ਦੱਜਾ ਰਿਹਾ ਉਹ ਵੀ ਕੀ ਚੱਕਿਆ ਨੇਰ ਹੋ ਲੰਗੇ ਕੀ ਹੋਈ ਮਾਂ ਉਹ ਮੁੰਡਾ ਡੁੱਬ ਗਿਆ ਸੀ ਉਹਨਾਂ ਕਰਕੇ ਕੱਲ ਉਹ ਲਾਸ਼ ਕੱਲੋਂ ਗਈ ਤਾਂ ਮੰਮੀ ਹਾਂਜੀ ਕਰੋ ਕੋਈ ਗੱਲ ਕਰੋ ਕੱਲੋਂ ਗਈ ਹੈ ਲਾਸ਼ ਲਾਸ਼ ਆਈ ਮੰਗਬੋਧ ਵਾਲੀ ਕਦੀ ਦੱਸਿਆ ਪਿਆ ਯਾਰ ਦੋ ਸੁਧਰ ਗਿਆ ਨਾ ਕਦੀ ਦੱਸਿਆ ਯੂ ਵੀ ਦਾ ਪਤਾ ਲੱਗਾ ਤਾਂ ਕਿਵੇਂ ਪਹੁੰਚ ਗਿਆ ਉਹ ਤੇ ਤੁਹਾਡੀ ਕੋਈ ਗੱਲਬਾਤ ਨਹੀਂ ਨਾ ਗੁੰੰਦਾਰੇ ਕੀ ਚਾਹੁੰਦੇ ਤੁਸੀਂ ਹੋਗੇ ਹਾਂ ਸਾਡਾ ਬੱਚਾ ਇਕੱਲੀ ਦੱਸਿਆ ਕੋਈ ਸੁਣ ਕੋ ਡੈਡ ਬੜੀ ਕਦਮਾਣੀ ਹੈ ਹਾਂਜੀ ਮੇਰਾ ਨਾਮ ਗੁਰਪ੍ਰੀਤ ਜੀ ਕੀ ਪਤਾ ਲੱਗਾ ਤੁਹਾਨੂੰ ਸਾਨੂੰ ਜਿੱసే ਪਤਾ ਲੱਗਾ ਫਿਰ ਉਹਦੇ ਕੋਲ ਹੀ ਬਚੀਆਂ ਆ। ਉਹਦੇ ਘਰੋਂ ਗਏ ਸੀ ਗੱਡੀ ਤੇ ਗਏ ਸੀ ਕੰਮ ਕਰਦੇ। ਹਾਂਜੀ। ਤੇ ਸਾਨੂੰ ਇਹ ਕਹਿ ਗਏ ਸੀ ਨਾ ਉਹਦਾ ਫੋਨ ਬੰਦ ਹੁੰਦਾ ਪਿਆ ਸੀ। ਅਸੀਂ ਫੋਨ ਲਾਉਂਦੇ ਰਹੇ ਸੀ ਫੋਨ ਉਹਦਾ। ਜਿੱਦਾਂ ਦੇ ਗਏ ਉਹਦਾਂ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ। ਕਦੋਂ ਗਈ ਕਰੋ? ਘਰੇ ਮੰਗਲਵਾਰ ਗਏ ਸੀ ਕਰੋ। ਹਾਂਜੀ। ਪਾਲ ਕੇ 8 ਦਿਨ ਹੋ ਗਏ ਨੇ ਉਹਨਾਂ ਨੂੰ ਕਰੋ ਗਿਆ ਨੇ ਕਿਦਾ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਡਨੇਟ ਵਗੈਰਾ ਦਿੱਤੇ ਕੋਈ ਇਦਾਂ ਨਹੀਂ ਕੋਈ ਨਹੀਂ ਨਹੀਂ ਇਹ ਸਾਲ ਦੀ ਝੂਠ ਆ ਇਹ ਸਾਰਾ ਝੂਠ ਆ ਸਾਨੂੰ ਤਾਂ ਕਰੋ ਕਹਿ ਗਏ ਸੀ ਗੱਡੀ ਤੇ ਗਏ ਸੀ ਮੈਂ ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚਲੇ ਜੰਨੇ ਆ ਇੱਥੇ ਪਹਿਲੀ ਵਾਰ ਹੀ ਗਏ ਗੱਡੀ ਤੇ ਹਾਂਜੀ ਜਦੋਂ ਦੀ ਉਹਨਾਂ ਦੀ ਮੈਰਜ਼ ਹੋਈ ਹੋਣੀ ਗਏ ਆ ਗੱਡੀ ਦੇ ਕੋ ਪਹਿਲਾਂ ਕਦੀ ਕੋ ਪੋਟ ਪਿਆ ਨਹੀਂ ਨਹੀਂ ਕੋਈ ਨਹੀਂ ਪਿਆ ਹੈਗਾ ਹਾਂਜੀ ਕਿੰਨੇ ਪਹਿਲੇ ਭਰਾ ਨੇ ਅਸੀਂ ਉਹ ਮੁੰਡਾ ਅੱਜ ਵੀਰ ਆਦੇ ਨਾ ਹੈ ਗਈਆਂ ਦੋ ਸਿੱਸਤਾਂ ਜਿੰਨਾਂ ਦੀ ਤੁਹਾਡਾ ਵਿਆਹ ਕਦੋਂ ਹੋਇਆ ਸਾਡਾ 3 ਮਹੀਨੇ ਹੋਈ ਹੈ ਜਿਵਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਅਸੀਂ ਮੈਂ ਆਗਵਾਨਾਂ ਦੀ ਰਹਿਣ ਵਾਲੀ ਆ ਇਹ ਕਿਹੜਾ ਪਿੰਡ ਕਿਥੇ ਮਿਲਦਾ ਕੋਈ ਬੰਦਾ ਇਹ ਆ ਸ਼ੂਰ ਹਾਂਜੀ ਕੀ ਮੰਗ ਕਰਦੇ ਤੁਸੀਂ ਕੀ ਜਦੋਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਹਰ ਇੱਕਾਂ ਦੇ ਨਾਲ ਸੰਬੰਧ ਰੱਖਦੇ ਕੋਈ ਤਾਂ ਨਹੀਂ ਆਇਆ ਕੀ ਮੰਗ ਕਰਦੇ ਨਹੀਂ ਨਹੀਂ ਕੋਈ ਨਹੀਂ ਜੀ ਹਾਂਜੀ ਤੁਹਾਨੂੰ ਇਨਸਾਫ ਚਾਹੀਦਾ ਕੀ ਮੇਰਾ ਪਰਮ ਜੀਤੂ ਹੈ ਮੇਰਾ ਪੁੱਤ ਜੀ ਕੀ ਗੱਲਬਾਤ ਹੋਈ ਕੀ ਪਤਾ ਨਹੀਂ ਗੱਲਬਾਤ ਕੁਛ ਨਹੀਂ ਇਹ ਤਾਂ ਗਿਆ ਗੱਡੀ ਤੇ ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁਰਤੇ ਅਫਲ ਕੇ 8 ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਕੋ ਫੋਨ ਤਾਂ ਹੀ ਲਾਂਦੇ ਤਾਂ ਬੰਦ ਹੁੰਦਾ ਸੀ ਤਬਸਾ ਇਹੀ ਮੁਰਤੇ ਦਾ ਸਵੇਰੇ ਪਤਾ ਲੱਗਾ ਸਾਨੂੰ ਤਾਂ ਹੀ ਤੇ ਰੋਣ ਪਿੱਟਣ ਡੈ ਪਈ ਆ ਕੀ ਪਤਾ ਲੱਗਾ ਵੀ ਕਹਿੰਦੇ ਸੀ ਵੀ ਆ ਗੱਲ ਹੋਈ ਆ ਇਹੀ ਕੰਟਰੋਲ ਹੋ ਗਿਆ ਸਾਹਮਣੇ ਉਹ ਨਾਲ ਮੇਰਾ ਪੁੱਤ ਨਹੀਂ ਆਉਜਾ ਪਤਾ ਲੱਗਾ ਵੀ ਕਿਉਂ ਕੀਤਾ ਉਸਨੇ ਬਹੁਤ ਨਹੀਂ ਮੈਂ ਨਹੀਂ ਜਾਣਦੀ ਜਿਹੜਾ ਜੋ ਮਰਜੀ ਲੋਕ ਕਹਿੰਦੇ ਰਹਿਣ ਜੋ ਮਰਜੀ ਕਰ ਪਰ ਮੇਰੇ ਬੱਚੇ ਨਹੀਂ ਆਉਂਦੇ ਔਰ ਵੀ ਮੁੰਡਾ ਵੱਡਾ ਹੋਇਆ ਉਹ ਵੀ ਇੱਥੇ ਸੋਹਣੀ ਕੰਮ ਕਰਦਾ ਸਰਪੰਚਾ ਦਾ ਲੱਗਾ ਆ ਉਹ ਵੱਡਾ ਮੁੰਡਾ ਹੈ ਇਹ ਕਾਵਾਂ ਵਾਲੀ ਲੱਗਾ ਵਾ ਸਮਰਾਮ ਤੇਨੋਂ ਭਰਾ ਨਹੀਂ ਤੇ ਦੋ ਭੈਣਾਂ ਕੀ ਨਾਂ ਕੀ ਹੈ ਮੇਰੇ ਮੁੰਡੇ ਦਾ ਜਸਨਪ੍ਰੀਤ ਬੜਿਆ ਲਿਖਿਆ ਨਹੀਂ ਇਹਨੂੰ ਪੜ੍ਹਨੇ ਮੇਰੇ ਮੁੰਡੇ ਤਿੰਨੇ ਅਨਪੜ੍ਹੇ ਕੰਮ ਕੀ ਕਰਦਾ ਸੀ ਦਿਹਾੜੀ ਤਪੋਈ ਕਰਦਾ ਸੀ ਦਿਹਾੜੀਆਂ ਕਰਦਾ ਰਿਹਾ ਇੱਥੇ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਦਿਹਾੜੀ ਨਾ ਕਰਦਾ ਨਹੀਂ ਨਹੀਂ ਹਮਲੇ ਜੋਗੇ ਹੁੰਦੇ ਤੇ ਘਰੋਂ ਕਦੋਂ ਗਈ ਮਾਂ ਤਾਂ ਇਹ ਇੱਕ ਪੜ ਗਿਆ ਮੰਗਲਵਾਰ ਦਾ ਗਿਆ ਪਲਕੇ ਇੱਥੇ ਦਿਨ ਹੋਣੀ ਲਈ ਗੁਲਾਰਦ ਨੂੰ ਕਰ ਲਿਆ ਨਹੀਂ 8 ਦਿਨ ਆਇਆ ਹੀ ਨਹੀਂ ਹੁਣ ਇਹ ਕੰਨੇ ਵੀ ਮੇਰਾ ਪੁੱਤ ਘਰ ਆ ਜੇ ਤੇ ਆਪਣਾ ਕੰਮ ਕਰੇ ਆਈ ਪਤਾ ਇਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਮੋੜ ਪੈਣ ਦੀ ਪਤਾ ਹੀ ਤਾਂ ਆਪ ਗਰੀਬੀ ਜੋ ਅਸੀਂ ਤੁਰਿਆ ਗਰੀਬੀ ਚਿਲਪੇ ਜਾਂ ਹੀ ਇਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀ ਨਾ ਮੇਰਾ ਪਰਮਜੀਤ ਆ